ਮੇਰਾ ਨਾਮ ਆ ਕਵਲਜੀ ਸਿੰਘ ਪਿੰਡ ਮੇਰਾ ਕੋਕਰ ਆ ਪਰਸੋਂ ਅਸੀਂ ਭਾਈ ਦੀ ਦੁਕਾਨ ਤੇ ਨਾ 버ਗਰ ਖਾਦਾ ਸੀ ਕੋਈ 11 12 ਵਜੇ ਨਾਲ ਉਸ ਟਾਈਮ ਸਾਡਾ 25 3000 ਰੁਪਿਆ ਭਾਈ ਦੁਕਾਨ ਦੇ ਡਿੱਗ ਪਿਆ ਅਸੀਂ ਮੁਰਗੇ ਦੇਖਿਆ ਨਹੀਂ ਅਸੀਂ ਜਾ ਕੇ ਘਰ ਜਾ ਕੇ ਦੇਖਿਆ ਤੇ ਫਿਰ ਕੱਲ ਤਾਂ ਘਟ ਗਿਆ ਨਹੀਂ ਗਿਆ ਫਿਰ ਅੱਜ ਆ ਕੇ ਪਤਾ ਕੀਤਾ ਤੇ ਭਾਈ ਹੁਣ ਕਹਿੰਦੇ ਤੁਹਾਡੀ ਪੇਮੈਂਟ ਸਾਡੇ ਕੋਲ ਪਈ ਹੈ ਉਹਨਾਂ ਨੇ 22 ਤੁਹਾਨੂੰ ਵਾਪਸ ਕੀਤੀ ਆ ਲੱਗਦਾ ਅੱਜਕੱਲ ਜਿਹੜੇ ਲੋਕੀ ਬੋਰ ਨਹੀਂ ਭਾਈ ਅੱਜਕੱਲ ਇਮਾਨਦਾਰੀ ਬਹੁ ਘੱਟ ਮਿਲਦੀ ਆ ਬਾਕੀ ਕੀ ਕਹਿੰਦੇ ਹੁੰਦੇ ਆ ਵੀ ਭਾਜੀ ਉਹਨਾਂ ਨਾਲੋਂ ਉਦਾਂ ਤੋਂ ਸ਼ੁਰੂ ਤੋਂ ਪਿਆਰ ਐ ਐਸੇ ਗਵਰਨਮੈਂਟ ਸਕੂਲੇ ਪੜੇ ਆ ਭਾਜੀ ਉਹਨਾਂ ਨਾਲ ਸ਼ੁਰੂ ਤੋਂ ਖਾਂਦੇ ਪਿੰਦੇ ਰਹੇ ਆ ਇਹੋ ਜੀ ਗੱਲ ਨਹੀਂ ਕੋਈ ਵੀ ਪਰ ਚਲੋ ਕਹਿੰਦੇ ਇਮਾਨਦਾਰੀ ਦਾ ਪੈਸਾ ਜਿਹੜਾ ਉਹ ਕਦੇ ਨਾ ਕਦੇ ਵਾਪਸ ਆ ਜਾਂਦਾ ਬਾਕੀ ਮੈਂ ਭਾਜੀ ਦਾ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੈਨੂੰ ਪੇਮੈਂਟ ਵਾਪਸ ਕੀਤੀ ਆ ਇਹਨਾਂ ਨਾਲ ਸੋਨੂ ਆ ਮੈਂ 버ਗਰ ਦਾ ਕੰਮ ਕਰਦਾ ਜੀ ਤੇ ਕੀ ਗੱਲਬਾਤ ਹੋਈ ਸੀ ਜਦੋਂ ਆਏ ਪਤਾ ਨਹੀਂ ਭਾਜੀ ਇਹਨਾਂ ਨੇ 버ਗਰ ਖਾਦਾ ਮੇਰੇ ਕੋਲ ਇਹਨਾਂ ਦੇ ਪੈਸੇ ਲੈ ਗਏ ਆਂਟੀ ਨੇ ਮੈਨੂੰ ਕਿਹਾ ਮੇਰੇ ਪੈਸੇ ਲੈ ਗਏ ਕਿਸੇ ਦੇ ਆ ਮੈਂ ਚੁੱਕ ਕੇ ਰੱਖਦੇ ਹਾਂ ਉੱਥੇ ਸਾਈਡ ਤੇ ਕਰਕੇ ਬੱਸ ਮੁੜ ਕੇ ਆ ਭਾਜੀ ਹੁਣੇ ਆਇਆ ਮੇਰੇ ਕੋਲ ਦੋਆਂ ਦਿਨਾਂ ਦੇ ਨਾਲ ਬਾਅਦ ਤੇ ਪੈਸੇ ਦਿੱਤੇ ਆ ਤੁਹਾਨੂੰ ਪਤਾ ਸੀਗਾ ਵੀ ਇਹ ਕੌਣ ਨੇ ਜਾਂ ਕਿੱਥੇ ਨਹੀਂ ਭਾਜੀ ਨਹੀਂ ਮੈਨੂੰ ਕੋਈ ਨਹੀਂ ਪਤਾ ਤੇ ਗੱਡੀਆਂ ਕੋ ਵੇਟ ਕਰਦੇ ਰਹੇ ਇਹਨਾਂ ਦੀ ਹਾਂਜੀ ਭਾਜੀ ਆਪਾਂ ਰੋਲਾ ਨਹੀਂ ਪਾਇਆ ਕਿੰਨੂੰ ਰੋਲਾ ਪਾਉਂਦੇ ਤੇ ਕਹਿੰਨੇ ਕਹਿੰਦਾ ਮੇਰੇ ਅੱਗੇ ਕਹਿੰਦਾ ਮੇਰੇ ਇਸੇ ਕਰਕੇ ਚੁੱਪ ਕਰਕੇ ਰਹਿ ਗਈ ਜੀ ਪਰ ਹਾਨੂੰ ਇਹ ਵੀ ਨਹੀਂ ਪਤਾ ਵੀ ਕਿੰਨੇ ਪੈਸੇ ਭਾਜੀ ਪੂਰੀ ਇਮਾਨਦਾਰੀ ਨਾਲ ਜਿੰਨੇ ਪੈਸੇ ਹੈਗੇ ਥਾਰੇ ਆਈਆਂ ਹਾਂ ਕਿ ਅੱਜ ਕੱਲ ਲੋਕ 150 ਰੁਪਏ ਦੇ ਵੀ ਨਹੀਂ ਮਨ ਹੁੰਦੇ ਆ ਹਾਂਜੀ ਪਾਜੀ ਮੇਰੇ ਕੋ ਰਸ਼ ਹੁੰਦਾ ਨਾ ਤੇ ਜੇ ਕੋਈ ਚੋਕੇ ਲੈ ਆਂਦਾ ਤੇ ਫਿਰ ਉਹਦੇ ਸਾਨੂੰ ਤੇ ਪਤਾ ਨਹੀਂ ਲੱਗਦਾ ਇਹ ਕਿਹੜਾ ਲੈ ਗਿਆ ਜੀ ਇਹਦਾ ਮਨ ਜਾਇਆ ਕਿ ਪੈਸੇ ਵਾਪਸ ਦੇ ਨਹੀਂ ਪਾਜੀ ਜਿਹਦੇ ਪੈਸੇ ਉਹਦੇ ਦੇਣੇ ਹਨ ਉਹਨੂੰ ਮਾਲਕ ਨੇ ਬੜੀ ਕਿਰਪਾ ਵਾ ਵੀ ਅਹੀਂ ਰੋਟੀ ਖਾ ਰਹੇ ਰੱਜ ਕੇ ਤੇ